ਦੋਹੀਂ ਪਾਸੇ ਸ਼ਸਤਰਧਾਰੀ ਯੋਧੇ ਸਮਾਧੀਆਂ ਲਾ ਕੇ ਬੈਠੇ ਹੁੰਦੇ ਤੇ ਵਿਚਕਾਰ ਸੱਚੀ ਸਰਕਾਰ ਗੁਰੂ ਹਰਗੋਬਿੰਦ ਸਾਹਿਬ ਜੀ ਗਾਤਰੇ, ਮੀਰੀ ਪੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ, ਸੀਸ ਤੇ ਕਲੰਗੀ, ਹੱਥ ਉੱਤੇ ਬਾਜ, ਮੋਢੇ ਤੇ ਕਮਾਨ, ਤਖਤ ਉੱਤੇ ਸੁਭਾਏਮਾਨ ਹੁੰਦੇ। ਗੁਰੂ ਦਰਬਾਰ ਦੀ ਸ਼ੋਭਾ ਨੇ ਬਾਦਸ਼ਾਹੀ ਦਰਬਾਰ ਦੀ ਸ਼ਾਨ ਨੂੰ ਮਾਤ ਪਾ ਦਿੱਤਾ। ਹੋ ਗੁਰੂ ਦਰਬਾਰ ਸੰਗਤਾਂ ਸਹਾਉਂਦੀਆਂ, ਸੰਗਤਾਂ ਸਹਾਉਂਦੀਆਂ, ਪ੍ਰੇਮ ਰੰਗ ਰਤੀਆਂ ਸ਼ਬਦ ਗਾਉਂਦੀਆਂ, ਪ੍ਰੇਮ ਰੰਗ ਰਤੀਆਂ ਸ਼ਬਦ ਗਾਉਂਦੀਆਂ। ਗੂੰਜਦੀ ਏ ਧੁੰਨੀ ਸਤ ਕਰਤਾਰ ਦੀ, ਸਤ ਕਰਤਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ। ਪੈਂਦੀ ਘਨਾ ਘੋਰ ਸਾਜ ਹੈਨ ਵਾਜੇ ਦੇ, ਸਾਜ ਹੈਨ ਵਾਜੇ ਦੇ, ਸੁੰਦਰ ਰਸੀਲੇ ਸਭ ਦੀਏ ਗਾਜੇ ਦੇ, ਸੁੰਦਰ ਰਸੀਲੇ ਸਭ ਦੀਏ ਗਾਜੇ ਦੇ। ਮਿੱਠੀ ਮਿੱਠੀ ਸੁਰ ਗੂੰਜਦੀ ਸਤਾਰ ਦੀ, ਗੂੰਜਦੀ ਸਤਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ। ਝੂਮਦੇ ਸਰੋਤੇ ਜੋ ਦੀਵਾਨੇ ਤਾਰ ਦੇ, ਜੋ ਦੀਵਾਨੇ ਤਾਰ ਦੇ, ਹੋਏ ਲਟ ਬੌਰੇ ਬੱਧੇ ਜੋ ਪਿਆਰ ਦੇ, ਹੋਏ ਲਟ ਬੌਰੇ ਬੱਧੇ ਜੋ ਪਿਆਰ ਦੇ। ਮੋਂਦੀ ਏ ਦਿਲਾਂ ਨੂੰ ਤਾਰ ਪਈ ਮਲਾਰ ਦੀ, ਤਾਰ ਪਈ ਮਲਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ। ਗੱਦੀ ਉੱਤੇ ਬੈਠੇ ਗੁਰੂ ਪਿਆਰੇ ਸਾਜੇ ਦੇ, ਗੁਰੂ ਪਿਆਰੇ ਸਾਜੇ ਦੇ, ਹਿੰਦ ਦੇ ਚਮਕਦੇ ਸਿਤਾਰੇ ਸਾਜੇ ਦੇ, ਹਿੰਦ ਦੇ ਚਮਕਦੇ ਸਿਤਾਰੇ ਸਾਜੇ ਦੇ। ਸਾਖ ਸਾਤ ਮੂਰਤੀ ਹਰੀ ਮੁਰਾਰ ਦੀ, ਹਰੀ ਮੁਰਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ।
ਮੱਥੇ ਤੇ ਆ ਲਾਹੀ ਜੋਤ ਹੈ ਡਲਕਦੀ, ਜੋਤ ਹੈ ਡਲਕਦੀ। ਅੱਖੀਆਂ 'ਚ ਪ੍ਰੇਮ ਮਸਤੀ ਛਲਕਦੀ, ਅੱਖੀਆਂ 'ਚ ਪ੍ਰੇਮ ਮਸਤੀ ਛਲਕਦੀ। ਮੁਖੋਂ ਧੁਨ ਆਵੇ ਸਤ ਕਰਤਾਰ ਦੀ, ਸਤ ਕਰਤਾਰ ਦੀ। ਕਰਾਂਗੀ ਸਿਫਤ ਗੁਰੂ ਦਰਬਾਰ ਦੀ, ਕਰਾਂਗੀ ਸਿਫਤ ਗੁਰੂ ਦਰਬਾਰ ਦੀ। ਸਾਰੇ ਦਾਰੇ ਨਾਲ ਭੇਟਾ ਕਈ ਲਿਆਵਦੇ, ਭੇਟਾ ਕਈ ਲਿਆਉਂਦੇ। ਗੁਰੂ ਘਰੋਂ ਮੰਗੀਆਂ ਮੁਰਾਦਾਂ ਪਾਵਦੇ, ਗੁਰੂ ਘਰੋਂ ਮੰਗੀਆਂ ਮੁਰਾਦਾਂ ਪਾਵਦੇ। ਆਸ ਨਾ ਅਧੂਰੀ ਰਹਿ ਤਲਬਗਾਰ ਦੀ, ਤਲਬਗਾਰ ਦੀ। ਕਰਾਂਗੀ ਸਿਫਤ ਗੁਰੂ ਦਰਬਾਰ ਦੀ, ਕਰਾਂਗੀ ਸਿਫਤ ਗੁਰੂ ਦਰਬਾਰ ਦੀ। ਕੋਈ ਤਾਂ ਨੀ ਚਰਨਾਂ ਤੋਂ ਸੀਸ ਚੱਕਦੇ, ਹਾਂਜੀ ਸੀਸ ਚੱਕਦੇ। ਸੇਵਾ ਵਿੱਚ ਲੱਗੇ ਕਈ ਨਹੀਂ ਅੱਕਦੇ, ਸੇਵਾ ਵਿੱਚ ਲੱਗੇ ਕਈ ਨਹੀਂ ਅੱਕਦੇ। ਲੱਗੀ ਰਹੇ ਗੁਰਾਂ ਦੀ ਵਾ ਸੰਸਾਰ ਦੀ, ਹਾਲੀ ਵੀ ਸੰਸਾਰ ਦੀ। ਕਰਾਂ ਕੀ ਸਿਫਤ ਗੁਰੂ ਦਰਬਾਰ ਦੀ, ਕਰਾਂ ਕੀ ਸਿਫਤ ਗੁਰੂ ਦਰਬਾਰ ਦੀ। ਵਾਂਗਰਾਂ ਚ ਕੋਲ ਲਾਈ ਬੈਠੇ ਟਿਕ ਜੀ, ਬੈਠੀ ਲਾਏ ਟਿਕ ਜੀ। ਇੱਕ ਚ ਸਮਾ ਕੇ ਕਈ ਹੋ ਗਏ ਇੱਕ ਜੀ, ਇੱਕ ਚ ਸਮਾ ਕੇ ਕਈ ਹੋ ਗਏ ਇੱਕ ਜੀ। ਲੱਗੀ ਜਿਨ੍ਹਾਂ ਤਾਂਘ ਪਿਆਰੇ ਦਿਲਦਾਰ ਦੀ, ਪਿਆਰੇ ਦਿਲਦਾਰ ਦੀ। ਕਰਾਂਗੀ ਸਿਫਤ ਗੁਰੂ ਦਰਬਾਰ ਦੀ, ਕਰਾਂਗੀ ਸਿਫਤ ਗੁਰੂ ਦਰਬਾਰ ਦੀ। ਕਾਮ ਕ੍ਰੋਧ ਲੋਭ ਛੱਡ ਕੇ ਉਪਾਧੀਆਂ, ਛੱਡ ਕੇ ਉਪਾਧੀਆਂ। ਕਈ ਸਿੱਖ ਸੰਤ ਬੈਠੇ ਲਾ ਸਮਾਧੀਆਂ, ਕਈ ਸਿੱਖ ਸੰਤ ਬੈਠੇ ਲਾ ਸਮਾਧੀਆਂ। ਦਿਲਾਂ ਵਿੱਚ ਗੁੰਜੇ ਤਾਰ ਕਰਤਾਰ ਦੀ, ਤਾਰ ਕਰਤਾਰ ਦੀ। ਕਰਾਂਗੀ ਸਿਫਤ ਗੁਰੂ ਦਰਬਾਰ ਦੀ, ਕਰਾਂਗੀ ਸਿਫਤ ਗੁਰੂ ਦਰਬਾਰ ਦੀ।
ਸੀਤਲ ਫਕੀਰ ਦੂਰੋਂ ਆਏ ਚੱਲ ਕੇ, ਦੂਰੋਂ ਆਏ ਚੱਲ ਕੇ, ਹੋ ਕੇ ਅਧੀਨ ਬੈਠੇ ਬੂਹਾ ਮੱਲ ਕੇ, ਹੋ ਕੇ ਅਧੀਨ ਖੜੇ ਬੂਹਾ ਮੱਲ ਕੇ। ਮੰਗਦੇ ਨੇ ਭੀਖ ਪ੍ਰੀਤਮਾ ਪਿਆਰ ਦੀ, ਪ੍ਰੀਤਮਾ ਪਿਆਰ ਦੀ। ਕਰਾਂਗੀ ਸਿਫਤ ਗੁਰੂ ਦਰਬਾਰ ਦੀ, ਕਰਾਂਗੀ ਸਿਫਤ ਗੁਰੂ ਦਰਬਾਰ ਦੀ।